ਸਤਿ ਸ੍ਰੀ ਅਕਾਲ ਜੀ ਮੈਂ ਕੁਲਦੀਪ ਚੱਠਾ ਬਾਪੂ ਮੇਵਾ ਸਿੰਘ ਜੀ ਪਾਲੀਆ ਤੇ ਬਾਪੂ ਹਰਪਾਲ ਸਿੰਘ ਜੀ ਸ਼ਮਲਾ ਤੇ ਪੰਜਾਬ ਦੇ ਹਾਲਾਤ ਜੋ ਚੱਲ ਰਹੇ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਾਣੀ ਨੇ ਜੋ ਕਹਿਰ ਸਾਡੀ ਧਰਤੀ ਤੇ ਵਰਤਾਇਆ ਉਹ ਤੁਸੀਂ ਸਾਰੇ ਜਾਣੇ ਪਲੀ ਪਾਂਤ ਜਾਣੂ ਉਹ ਤੋਂ ਤੇ ਅੱਜ ਬਿਲਕੁਲ ਵੀ ਦਿਲਾਂ ਨੂੰ ਸੱਚਮੁੱਚ ਇਦਾਂ ਲੱਗਦਾ ਹੈ ਵੀ ਉਹ ਕੌਮ ਉਹ ਲੋਕ ਜਿਹੜੇ ਦੁਨੀਆ ਤੇ ਜਾ ਕੇ ਕਿੱਤੇ ਵੀ ਸੰਕਟ ਆਉਂਦਾ ਹੈ ਜਿਹੜੇ ਮੂਰੇ ਹੋ ਕੇ ਉਹ ਲੋਕਾਂ ਦਾ ਸਾਥ ਦਿੰਦੇ ਨੇ ਤੇ ਅੱਜ ਵੈਸੇ ਤਾਂ ਚਲੋ ਮਾਨ ਵੀ ਹੈ ਸਾਨੂੰ ਵੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਜਦੋਂ ਅਕਾਲ ਦੇ ਜਕਾਰਿਆਂ ਦੀਆਂ ਗੂੰਜਾਂ ਆਉਂਦੀਆਂ ਪਰ ਔਖਾ ਬਹੁਤ ਹੈ ਹਾਂ ਬਹੁਤ ਔਖਾ ਹੈ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਵੱਲੋਂ ਸਰਦਾਰ ਹਰਪਾਲ ਸਿੰਘ ਸ਼ਮਲਾ ਸਾਹਿਬ ਵੱਲੋਂ ਬੋਲ ਲਿਖੇ ਗਏ ਨੇ ਦੋ ਤੇ ਵੈਸੇ ਕੋਈ ਗਾਉਣ ਵਾਲਾ ਮਾਹੌਲ ਤਾਂ ਹੈ ਨਹੀਂ ਪਰ ਸਾਡੀ ਜਿੱਦਾਂ ਦੀ ਏਦਾਂ ਡਿਊਟੀ ਹੈ ਉਹ ਵੀ ਉਹ ਲੱਗਦਾ ਹੈ ਮਾਲਕ ਨੇ ਕਲਮ ਦਿੱਤੀ ਹੈ ਸ਼ਮਲਾ ਸਾਹਿਬ ਨੂੰ ਤੇ ਉਹ ਹਾਲਾਤਾਂ ਤੇ ਇੱਕ ਗਾਣਾ ਲਿਖਿਆ ਤੇ ਬਾਪੂ ਜੀ ਕਰੀਏ ਸਾਂਝਾ ਜੀ ਪ੍ਰਮਾਤਮਾ ਕੀ ਅਰਦਾਸ ਬੇਨਤੀ ਹੈ ਵੀ ਸੱਚੇ ਪਾਕਸ਼ਾ ਜਲਦੀ ਪਹਿਲਾਂ ਵਾਲਾ ਮਾਹੌਲ ਉਹ ਹੱਸਦਾ ਵਸਦਾ ਰੰਗਲਾ ਪੰਜਾਬ ਹਰਿਆ ਭਰਿਆ ਪੰਜਾਬ ਦੁਬਾਰਾ ਕਰ ਦਿਓ ਧਰਤੀ ਨੂੰ ਤੇ ਘਰ ਬਸਾਂਗੇ ਪਹਾੜੀ ਸ਼ੂਕ ਦਾ ਪਹਾੜੋਂ ਵੇ ਹਸਾਂ ਵੀ ਆ ਗਿਆ ਚੇ ਦਰਿਆਵਾਂ ਵੱਡੇ ਪਾੜ ਭਾ ਗਿਆ ਜਿਹੜਾ ਵਿੱਚ ਦਰਿਆਵਾਂ ਵੱਡੇ ਪਾੜ ਭਾ ਗਿਆ ਬਈ ਇਸ ਆਫਤ ਨੇ ਸਾਨੂੰ ਜਮਾ ਝੰਬ ਸੁਟਿਆ ਮਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਮਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਵੱਡਾ ਬੰਨਿਆ ਤੇ ਖੜੇ ਜੱਟ ਤਾ ਹਾਰ ਦੇ ਹੈ ਨਹੀਂ ਦੇਖਣੇ ਸੁਖਾਲੇ ਆਨਸੀਵ ਹਾਰ ਦੇ ਹੈ ਨਹੀਂ ਦੇਖਣੇ ਸੁਖਾਲੇ ਆਨਸੀਵ ਹਾਰ ਦੇ ਮੂੰਹ ਨੂੰ ਆਉਂਦਾ ਇਕਲੇ ਜਾ ਹੱਥਾਂ ਵਿੱਚ ਕੁੱਟਿਆ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਕਿੰਨੇ ਪਾਣੀ ਦਾ ਪੰਜਾਬ ਤੇ ਕਹਿਰ ਟੁੱਟਿਆ ਜਾਨ ਪੀੜ ਤਾਂ ਬਚਾਈ ਜਾਨ ਪੀੜ ਤਾਂ ਬਚਾਈ ਛੱਦਾ ਉੱਤੇ ਝਾੜ ਕੇ ਕੱਟੀ ਭੁੱਖ ਤੇ ਪਿਆਸ ਸੀਨੇ ਹੱਥ ਧਰ ਕੇ ਕੱਟੀ ਭੁੱਖ ਤੇ ਪਿਆਸ ਸੀਨੇ ਹੱਥ ਧਰ ਕੇ ਭੁੱਖੇ ਬੱਚਿਆਂ ਦਾ ਸੰਗ ਹਏ ਭੁੱਖੇ ਬੱਚਿਆਂ ਦਾ ਸੰਗ ਕੂਕਾਂ ਮਾਰ ਸੁੱਕਿਆ ਪਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਕੋ ਪਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਇਸ ਜ਼ੋਰ ਦੇ ਮਹਾਓ ਵਿੱਚ ਕਈ ਹਾਰ ਗਏ ਤਾ ਹਾ ਮਾਰਦੇ ਬਚਾਰੇ ਬਿਨਾ ਆਈ ਮਾਰ ਗਏ ਤਾ ਹਾ ਮਾਰਦੇ ਬਚਾਰੇ ਬਿਨਾ ਮਾਰ ਗਏ ਉਹ ਹਾਲੇ ਲੰਬੀਆਂ ਨਾਲ ਲਾਸ਼ ਐਸਾ ਹੱਥ ਛੁੱਟਿਆ ਆ ਪਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਕਿਉਂ ਪਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਆਖੇ ਸਮੇਂ ਨਾ ਪੰਜਾਬੀ ਕਦੇ ਸਾਥ ਛੱਡ ਦੇ ਜਾ ਨਾ ਹੀ ਲੈ ਕੇ ਜਵਾਨ ਫਸੀਆਂ ਨੂੰ ਕੱਢ ਦੇ ਜਾ ਨਾ ਹੀ ਲਕੇ ਜਵਾਨ ਫਸੀਆਂ ਨੂੰ ਕੱਢ ਦੇ ਹੋ ਕਿਸੇ ਮੋੜੇ ਚੱਕੀ ਮਾਈ ਹੋ ਕਿਸੇ ਮੋੜੇ ਚੱਕੀ ਮਾਈ ਕਿਸੇ ਬੱਚਾ ਚੱਕਿਆ ਕਿਉਂ ਪਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਆ ਪਾਰੀ ਹੜਾ ਨੇ ਪੰਜਾਬ ਜਮਾ ਚੰਬ ਸੁੱਟਿਆ ਪਾਲ ਸ਼ਮ ਲਿਆ ਸਾਰੇ ਹੀ ਤਰਦ ਦੀ ਕਰੋ ਜੀਤੋ ਜਿੰਨੀ ਵੀ ਹੁੰਦੀ ਐ ਉਹਨੀ ਮਦਦ ਦੀ ਕਰੋ ਜੀਤੋ ਜਿੰਨੀ ਵੀ ਹੁੰਦੀ ਐ ਉਨੀ ਮਦਦੀ ਕਰੋ ਹੋਏ ਸਿਆਫਤ ਨੇ ਸਾਨੂੰ ਮੁਦੇ ਮੂੰ ਸੁਟਿਆ ਭਾਰੀ ਹੜਾਂ ਦਾ ਪੰਜਾਬ ਤੇ ਕਹਿਰ ਟੁੱਟਿਆ ਭਾਰੀ ਹੜਾਂ ਦਾ ਪੰਜਾਬ ਤੇ ਕਹਿਰੀ ਟੁੱਟਿਆ ਤੇ ਉਸ ਅਕਾਲ ਪੁਰਖ ਵਹਿਗੁਰੂ ਦੇ ਅੱਗੇ ਸਾਡੀ ਸਾਰਿਆਂ ਦੀ ਅਰਦਾਸ ਹੈ ਤੁਸੀਂ ਵੀ ਸਾਰੇ ਜਾਣੇ ਅਰਦਾਸ ਕਰਿਓ ਤੇ ਜਿੰਨੀ ਹੋ ਸਕਦੀ ਹੈ ਉਹਨਾਂ ਦੀ ਮਦਦ ਵੀ ਕਰਿਓ ਹੜਪੀਟ ਜਿਹੜੇ ਲੋਕ ਹੈ ਤੇ ਪ੍ਰਮਾਤਮਾ ਕੀ ਅਰਦਾਸ ਬੇਨਤੀ ਹੈ ਜਲਦੀ ਸਭ ਕੁਝ ਠੀਕ ਹੋਵੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ